ਅੱਜ ਅਸੀਂ ਜਟਿਆੜਾ ਸ਼ਹਿਰ ਦੇ ਵਿੱਚ 611 ਕੇਵੀ ਫੀਟਰ ਦਾ ਨਵਾਂ ਉਦਘਾਟਨ ਕੀਤਾ ਹੈ ਮੈਂ ਤੁਹਾਨੂੰ ਜਾਣਕਾਰੀ ਵੀ ਦੱਸਦੇ ਹਾਂ ਕਿ ਪਹਿਲਾਂ ਜਟਿਆੜਾ ਗੁਰੂ ਨੂੰ ਜਿਹੜੀ ਸ਼ਹਿਰ ਨੂੰ ਬਿਜਲੀ ਦੀ ਸਪਲਾਈ ਹੁੰਦੀ ਆ ਇਹਦੇ ਵਾਸਤੇ ਸਾਡੇ ਕੋਲ 4 ਫੀਟਰ ਸੀਗੇ ਸਿਟੀ 1 ਸਿਟੀ 2 ਸਿਟੀ 3 ਤੇ ਇੱਕ ਐਮਈਐਸ ਫੀਟਰ ਇਹਦੇ ਵਿੱਚੋਂ ਜਿਹੜੇ 2 ਫੀਟਰ ਸੀਗੇ ਸਾਡੇ 1 ਤੇ 2 ਇਹ ਜਿਹੜੇ ਆ ਇਹ ਓਵਰਲੋਡ ਹੋ ਗਏ ਸੀਗੇ ਇੱਕ ਤੇ ਜਿਹੜਾ 5.56 ਐਮਪੀਏ ਤੇ ਚੱਲ ਰਿਹਾ ਸੀਗਾ ਦੂਜਾ 7.02 ਤੇ ਚੱਲ ਰਿਹਾ ਸੀਗਾ ਜਿਹਦੇ ਕਰਕੇ ਓਵਰਲੋਡ ਹੋਣ ਕਰਕੇ ਫੀਡਰ ਓਵਰਲੋਡ ਹੋਣ ਕਰਕੇ ਬਿਜਲੀ ਦੀ ਸਪਲਾਈ ਪ੍ਰਭਾਵਿਤ ਹੁੰਦੀ ਸੀਗੀ ਸੋ ਅਸੀਂ ਇੱਕ ਨਵਾਂ ਫੀਟਰ ਜਿਹੜਾ 11 ਕੇਵੀਏ ਦਾ ਆ ਜਿਹੜਾ ਉਹ ਅਸੀਂ 132 ਸਬਸਟੇਸ਼ਨ ਤੋਂ ਖਿੱਚਿਆ ਔਰ ਇਹਦੇ ਨਵੇਂ ਫੀਟਰ ਦਾ ਨਾਂ ਅਸੀਂ ਸ਼ਹੀਦ ਉਦਮ ਸਿੰਘ ਕੈਟਾਗਰੀ 1 ਇਹ ਜਿਹੜਾ ਫੀਡਰ ਆ ਇਹਦਾ ਨਾਮ ਰੱਖਿਆ ਇਹ 3.0 ਤੇ 02 ਦਾ 3.08 ਜਿਹੜਾ ਐਮਪੀਏ ਦਾ ਨਵਾਂ ਫੀਡਰ ਆ ਇਹਦੇ ਨਾਲ ਫਾਇਦਾ ਇਹ ਹੋਏਗਾ ਕਿ ਜਿੱਥੇ ਚਾਰ ਫੀਡਰਾਂ ਤੋਂ ਬਿਜਲੀ ਚੰਡੀਗੜ੍ਹ ਸ਼ਹਿਰ ਨੂੰ ਸਪਲਾਈ ਹੁੰਦੀ ਸੀਗੀ ਹੁਣ ਪੰਜ ਫੀਡਰਾਂ ਤੋਂ ਹੋਊਗੀ ਔਰ ਦੋ ਫੀਡਰ ਜਿਹੜੇ ਸਾਡੇ ਓਵਰਲੋਡ ਸੀਗੇ ਇਹ ਵੀ ਅੰਡਰਲੋਡ ਹੋ ਜਾਣਗੇ ਸੋ ਇਹਦੇ ਵਾਸਤੇ ਅਸੀਂ ਇੱਕ ਖਾਸ ਗੱਲ ਜਿਹੜੀ ਆ ਹੋਏ ਕੀਤੀ ਆ ਕੇ ਪਹਿਲਾਂ ਜਿਹੜੇ ਫੀਟਰ ਚੱਲਦੇ ਸੀਗੇ ਉਹ ਕੰਡਕਟਰ ਤੇ ਸੀਗੇ ਤੁਸੀਂ ਦੇਖਦੇ ਹੋਵੋਗੇ ਤਾਰਾਂ ਜਿਹੜੇ ਦੂਜੇ ਅ ਅਲੂਮੀਨੀਅਮ ਦੀਆਂ ਲੋਹੇ ਦੀਆਂ ਉਹ ਉਹਦੇ ਚ ਸੀਗਾ ਹੁਣ ਇਹ ਜਿਹੜਾ ਨਵਾਂ ਫੀਟਰ ਖਿੱਚਿਆ ਹੈ ਇਹਦੇ ਵਿੱਚ ਅਸੀਂ 150 mm ਦਾ ਕੇਬਲ ਪਾਈ ਆ ਮੋਟੀ ਕੇਬਲ ਪਾਈ ਆ ਜਿਹਦੇ ਨਾਲ ਜਦੋਂ ਮੌਸਮ ਖਰਾਬ ਹੁੰਦਾ ਹਨੇਰੀ ਆਉਂਦੀ ਆ ਜਾਂ بارش ਆਉਂਦੀ ਆ ਤੇ ਉਹਦੇ ਨਾਲ ਪਹਿਲਾਂ ਜੜਾ ਕੰਡਕਟਰ ਸੀਗਾ ਉਹਦੇ ਉੱਤੇ ਕੁਝ ਨਾ ਕੋਈ ਚੀਜ਼ ਦਿਖ ਜਾਂਦੀ ਸੀਗੀ ਉਹ ਖਰਾਬ ਹੋ ਜਾਂਦੇ ਸੀਗੇ ਸੋ ਹੁਣ ਅਸੀਂ 150 mm ਦੀ ਕੇਬਲ ਪਾ ਕੇ ਇਹਨੂੰ 132 ਸਬਸਟੇਸ਼ਨ ਤੋਂ ਜੜਾ ਖਿੱਚਿਆ ਔਰ ਮੌਸਮ ਦੇ ਨਾਲ ਜਿਹੜੀ ਬੱਤੀ ਬੰਦ ਹੁੰਦੀ ਸੀਗੀ ਉਹ ਵੀ ਜੜਿਆਲਾ ਗੁਰੂ ਦੇ ਵਿੱਚ ਹੁਣ ਤੋਂ ਬਾਅਦ ਕੋਈ ਜੜੀ ਪ੍ਰੋਬਲਮ ਆ ਉਹ ਨਹੀਂ ਆਊਗੀ ਇਹ ਬੜੀ ਇੱਕ ਵੱਡੀ ਜੜੀ ਕੰਟਰੀਬਿਊਸ਼ਨ ਆ ਜੜਿਆਲਾ ਇਲਾਕੇ ਦੇ ਲੋਕਾਂ ਦੀ ਸੇਵਾ ਦੇ ਵਿੱਚ ਕਿ ਜਿੱਥੇ ਵੀ ਅੱਗੇ ਵੀ ਬਿਜਲੀ ਦਾ ਕੋਈ ਜ਼ਿਆਦਾ ਇਸ਼ੂ ਨਹੀਂ ਸੀਗਾ ਪਰ ਕਦੀ ਕਦਾਂ ਜਦੋਂ ਮੌਸਮ ਖਰਾਬ ਹੁੰਦਾ ਸੀਗਾ ਉਦੋਂ ਇਹ ਤਬਦੀਲੀ ਜਿਹੜੀ ਆ ਸਪਲਾਈ ਪ੍ਰਭਾਵਿਤ ਹੁੰਦੀ ਸੀ ਕਿ ਉਹ ਵੀ ਜਿਹੜੀ ਆ ਉਹ ਖਤਮ ਹੋ ਜੂਗੀ ਇਸ ਤੋਂ ਇਲਾਵਾ ਅਸੀਂ ਹੁਣ ਤੱਕ ਜੰਡਿਆਲਾ ਗਰੂ ਦੇ ਵਿੱਚ ਬਿਜਲੀ ਵਿਭਾਗ ਨਾਲ ਸੰਬੰਧਿਤ 150 ਕਰੋੜ ਰੁਪਏ ਦੇ ਜਿਹੜੇ ਕੰਮ ਆ ਉਹ ਕਰਵਾ ਚੁੱਕੇ ਆ ਬਿਜਲੀ ਦੇ ਨਾਲ ਸੰਬੰਧਿਤ ਇਹ ਜਿਹੜਾ ਨਵਾਂ ਫੀਡਰ ਖਿੱਚਿਆ ਅੱਜ ਇਹਦੇ ਤੇ ਵੀ 34 ਲੱਖ ਤੇ 24000 ਰੁਪਿਆ ਜਿਹੜਾ ਆ ਉਹ ਖਰਚਾ ਆ ਇਸੋਈ ਲਾਵਾ ਸਾਡਾ ਇੱਕ ਜਿਹੜਾ 132 ਵਾਲਾ ਗ੍ਰੇਡ ਸੀਗਾ ਇਹਨੂੰ ਵੀ ਅਸੀਂ 220 ਕੇਵੀਏ ਹਾਂਜੀ ਜਿਹੜਾ ਆ ਉਹ ਕੀਤਾ ਹੈ ਔਰ ਇਹਦੇ ਉੱਤੇ ਵੀ 42 ਕਰੋੜ ਰੁਪਏ ਜਿਹੜਾ ਖਰਚਾ ਆ ਚੁੱਕਿਆ ਹੈ ਨਵੇਂ ਪਿੰਡ ਵਾਲਾ ਵੀ 132 ਕੇਵੀਏ ਤੋਂ ਅਸੀਂ ਉਹਨੂੰ ਵੀ ਜਿਹੜਾ ਆ ਉਹ 220 ਕੇਵੀਏ ਕਰ ਰਹੇ ਹਾਂ ਸੋ ਉਹਦੇ ਉੱਤੇ ਵੀ ਸਾਡਾ 32 ਕਰੋੜ ਰੁਪਏ ਜਿਹੜਾ ਉਹ ਖਰਚ ਹੋਣਾ ਹੈ ਜੇ ਆਪਾਂ ਬਿਜਲੀ ਸਪਲਾਈ ਦੀ ਗੱਲ ਕਰ ਲਈਏ ਜਿਹੜੇ ਫ੍ਰੀ ਬਿੱਲ ਆਪਾਂ ਕੀਤੇ ਨੇ ਇਹਦੇ ਵਿੱਚ ਪੂਰੇ ਜੰਡਿਆਲਾ ਗੁਰੂ ਹਲਕੇ ਦੇ ਵਿੱਚ ਜਿਹੜੇ ਨੇ ਉਹ ਸਾਡੇ ਕੋਲ 62000 ਤੇ 661 ਜਿਹੜੇ ਨੇ ਉਹ ਕਨੈਕਸ਼ਨ ਨੇ ਬਿਜਲੀ ਦੇ ਡੋਮੈਸਟਿਕ ਕਨੈਕਸ਼ਨ ਨੇ ਜਿਹੜੇ ਜਿਹਦੇ ਵਿੱਚ ਉਹ 58000 ਤੇ 990 ਘਰਾਂ ਦਾ ਬਿਜਲੀ ਦਾ ਬਿੱਲ ਜਿਹੜਾ ਆ ਉਹ ਜ਼ੀਰੋ ਆ ਰਿਹਾ ਪਰਸੈਂਟੇਜ ਵਾਈਜ਼ ਪਰਸੈਂਟੇਜ ਵਾਈਜ਼ ਦੇਖੀਏ ਤੇ 94.14 94.14 ਪਰਸੈਂਟ ਲੋਕਾਂ ਦਾ ਬਿਜਲੀ ਦਾ ਬਿੱਲ ਜੰਡਿਆਲੇ ਹਲਕੇ ਦੇ ਵਿੱਚ ਜਿਹੜਾ ਆ ਉਹ ਫਰੀ ਹੈ ਇੱਕ ਮਹੀਨੇ ਦੀ ਜੇ ਬਿਜਲੀ ਫਰੀ ਦੀ ਗੱਲ ਕਰੀਏ ਤੇ 14 ਕਰੋੜ 15 ਲੱਖ ਦੀ ਬਿਜਲੀ ਫਰੀ ਜਿਹੜੀ ਆ ਜੰਡਿਆਲਾ ਹਲਕੇ ਦੀ ਮੈਂ ਗੱਲ ਕਰ ਰਿਹਾ ਇਥੇ ਜਾਂਦੀ ਆ ਔਰ ਹੁਣ ਤੱਕ ਜਿਹੜਾ ਲਗਭਗ ਪਿਛਲੇ ਪੌਣੇ 4 ਸਾਲ ਦੇ ਵਿੱਚ 600 ਕਰੋੜ ਰੁਪਏ ਦੀ ਬਿਜਲੀ ਜਿਹੜੀ ਆ ਚੱਲੀ ਜੰਡਿਆਲੇ ਹਲਕੇ ਨੂੰ ਫਰੀ ਦਿੱਤੀ ਜੜੀ ਜਾ ਚੁੱਕੀ ਆ ਸੋ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਡੀ ਅਗਵਾਈ ਦੇ ਵਿੱਚ ਬਿਜਲੀ ਵਿਭਾਗ ਜਿਹੜਾ ਆ ਪੰਜਾਬ ਦਾ ਉਹ ਬਿਹਤਰੀਨ ਕੰਮ ਕਰ ਰਿਹਾ ਔਰ 600 ਯੂਨਟ ਬਿਜਲੀ ਫ੍ਰੀ ਨਵੇਂ ਗ੍ਰਿਡ ਬਣਾਏ ਜਾ ਰਹੇ ਨੇ ਨਵੇਂ ਫੀਡਰ ਖਿੱਚੇ ਜਾ ਰਹੇ ਨੇ ਔਰ ਕਿਸਾਨਾਂ ਨੂੰ ਵੀ ਜੜੀ ਆ ਉਹ ਵਾਧੂ ਬਿਜਲੀ ਤਿੰਨ ਵੇਲੇ ਸਪਲਾਈ ਕੀਤੀ ਜਾ ਜਾ ਰਹੀ ਆ ਸੋ ਅੱਜ ਦੇ ਇਸ ਮੁਬਾਰਕ ਮੌਕੇ ਤੇ ਮੈਂ ਜੰਡਿਆਲਾ ਵਾਸੀਆਂ ਨੂੰ ਬਿਜਲੀ ਵਿਭਾਗ ਦੇ ਅਧਿਕਾਰੀਆਂ ਨੂੰ ਕਰਮਚਾਰੀਆਂ ਨੂੰ ਆ ਲੱਖ ਲੱਖ ਵਧਾਈ ਦਿਨਾ ਕਿ ਉਹਨਾਂ ਦੀ ਮਿਹਨਤ ਦੇ ਨਾਲ ਇਹ ਜਿਹੜਾ ਕੰਮ ਆ ਉਹ ਸੰਭਵ ਹੋ ਪਾਇਆ ਪਰਮਾਤਮਾ ਦੇ ਅੱਗੇ ਅਰਦਾਸ ਬੇਨਤੀ ਆ ਕਿਵੇਂ ਹੀ ਬਾਲ ਤੇ ਬੁੱਧੀ ਬਖਸ਼ਦੇ ਰਹਿਣ ਤੇ ਅਸੀਂ ਆਪਣਾ ਕੰਮ ਜਿਹੜਾ ਆ ਲੋਕ ਇੱਥੇ ਦੇ ਕੰਮ ਆਪਣੇ ਜਾਰੀ ਰੱਖੀਏ ਸਰ ਲੋਕਾਂ ਨੂੰ ਕਿਹੜੀ ਕਿਹੜੀ ਮੁਸ਼ਕਲਾਂ ਬੀ ਨਿਆਤ ਪਾਈ ਜਾਊਗੀ ਨਾ ਦੇਖੋ ਮੈਂ ਤੁਹਾਨੂੰ ਦੱਸਿਆ ਹੈ ਕਿ ਦੋ ਸਾਡੇ ਪਹਿਲਾਂ 4 ਫੀਟਰ ਸੀਗੇ ਜੰਡਿਆਲੇ ਦੇ ਵਿੱਚ ਚੱਲਦੇ ਸੀਗੇ ਸਿਟੀ 1 ਸਿਟੀ 2 ਸਿਟੀ 3 ਤੇ ਐਮ ਐਸ ਫੀਟਰ ਹੁਣ ਸਾਡੇ ਕੋਲ 5 ਹੋ ਗਏ ਦੋ ਸਾਡੇ ਕੋਲ ਓਵਰਲੋਡ ਹੋ ਗਏ ਸੀਗੇ ਸਾਡੀ ਜ਼ਿੰਮੇਵਾਰੀ ਬਣਦੀ ਸੀ ਕਿ ਜੇ ਦੋ ਫੀਟਰ ਸਾਡੇ ਓਵਰਲੋਡ ਹੋਏ ਨੇ ਤੇ ਅਸੀਂ ਇਹਨਾਂ ਨੂੰ ਅੰਡਰਲੋਡ ਕਰੀਏ ਸੋ 3.08 ਤਾਂ ਨਵਾਂ ਇਹ ਜਿਹੜਾ ਫੀਟਰ ਖਿੱਚ ਕੇ ਤੇ ਇਹ ਲੋਕਾਂ ਨੂੰ ਰਾਹਤ ਦਿੱਤੀ ਗਈ ਆ ਔਰ ਇਹਦਾ ਨਾਮ ਵੀ ਅਸੀਂ ਫੀਟਰ ਦਾ ਨਾਮ ਸ਼ਹੀਦ ਉਤਮ ਸਿੰਘ ਫੀਟਰ ਦੇ ਨਾਮ ਤੇ ਜਿਹੜਾ ਆ ਉਹ ਰੱਖਿਆ ਔਰ ਜੰਡਿਆਲਾ ਸ਼ਹਿਰ ਦੇ ਵਿੱਚ ਜਿਹੜੀ ਮੌਸਮ ਦੇ ਨਾਲ ਜਾਂ ਹਨੇਰੀ ਜਾਂ ਜ਼ਿਆਦੀ ਹਨੇਰੀ ਜਾਂ بارش ਆਉਣ ਦੇ ਨਾਲ ਜਿਹੜੀ ਬਿਜਲੀ ਸਪਲਾਈ ਪ੍ਰਭਾਵਿਤ ਹੁੰਦੀ ਸੀਗੀ ਇਹ ਹੁਣ ਪ੍ਰਭਾਵਿਤ ਨਹੀਂ ਹੋਊਗੀ ਲੋਕਾਂ ਨੂੰ ਨਿਰਵਿਘਨ 20 4/7 ਜਿਹੜੀ ਆ ਉਹ ਬਿਜਲੀ ਮਿਲੇਗੀ ਜਿਸ ਤਰ੍ਹਾਂ ਤਾਰਾ ਉਹ ਚਾਹ ਹੈ ਸ਼ਹਿਰ ਦੇ ਵਿੱਚ ਉਹਨੇ ਉਹਦੇ ਵਿੱਚ ਕੀ ਕਰ ਦੇਖੋ ਅਸੀਂ ਕਾਫੀ ਕੁਝ ਉਹਦੇ ਵਿੱਚ ਠੀਕ ਕਰ ਲਿਆ ਹੈ ਕੁਝ ਜਿਹੜੇ ਤਾਰਾ ਨੇ ਉਹ ਬਿਜਲੀ ਵਿਭਾਗ ਦੀਆਂ ਕੱਟਨੇ ਤੇ ਕਿ ਉਹ ਜਿਹੜੇ ਹੈਗੇ ਨੇ ਪ੍ਰਾਈਵੇਟ ਜਿਹੜੇ ਕੇਬਲ ਜਿਹੜੀਆਂ ਨੈਟਵਰਕਿੰਗ ਆ ਉਹਨਾਂ ਰਾਹੀਂ ਨੇ ਉਹਨਾਂ ਨੂੰ ਵੀ ਅਸੀਂ ਮਤਲਬ ਕੀ ਆਇਆ ਹੈ ਕਿ ਆਪਣਾ ਪ੍ਰਬੰਧ ਜੜਾ ਕਰੋ ਐਕਸਨ ਸਾਹਿਬ ਜਿਹੜੇ ਵੀ ਜਿਹੜੇ ਬੰਦੇ ਆ ਕੇ ਨੇ ਉਹਨਾਂ ਤੇ ਵੀ ਉਹਨਾਂ ਨੂੰ ਕਹਿ ਕਿ ਤੇ ਉਹ ਜਿਹੜੀਆਂ ਤਾਰਾਂ ਰੀਬਲ ਕਰਵਾ ਲਓ